ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਛੰਤ ਮਹਲਾ ਚੌਥਾ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਰ ਜੀਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ। ਸਤਿਗੁਰ ਮਿਲੈ ਸੁਭਾਏ ਸਹਿਜ ਗੁਣ ਗਾਈਐ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀਓ, ਅੱਜ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਦੀਵਾਨਾਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਵੱਲੋਂ ਸਮੁੱਚੀ ਮਨੁੱਖਤਾ ਦੇ ਭਲੇ ਲਈ ਕਲਿਆਣ ਵਾਸਤੇ ਗੁਰਸ਼ਬਦ ਰੂਪ ਦੇ ਵਿੱਚ ਜਿਸ ਪਾਵਨ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਈ ਹੈ, ਗੁਰ ਪਰਮੇਸ਼ਰ ਦੀ ਕਿਰਪਾ ਸਦਕਾ ਆਪ ਸਰਬੱਤ ਸੰਗਤ ਮਾਈ ਭਾਈ ਬਹੁਤ ਹੀ ਸ਼ਰਧਾ ਤੇ ਬਹੁਤ ਹੀ ਪ੍ਰੇਮ ਦੇ ਨਾਲ ਇਸ ਪਾਵਨ ਪਵਿੱਤਰ ਸ਼ਬਦ ਦੀ ਕਥਾ ਵਿਚਾਰ ਸਰਵਣ ਕਰ ਰਹੇ ਹੋ। ਸੰਗਤ ਜੀਓ, ਜਦੋਂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਨੇ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਹੁਕਮ ਦੇ ਅਨੁਸਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਵਸਾ ਕੇ ਸ਼੍ਰੀ ਗੋਬਿੰਦਵਾਲ ਸਾਹਿਬ ਇੱਕ ਦਿਨ ਪਹੁੰਚੇ। ਬੇਨਤੀ ਕਰਨ ਦਾ ਭਾਵ ਹੈ ਕਿ ਗੁਰੂ ਰਾਮਦਾਸ ਮਹਾਰਾਜ ਜਦੋਂ ਇੱਕ ਸਮੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼੍ਰੀ ਗੋਬਿੰਦਵਾਲ ਸਾਹਿਬ ਪਹੁੰਚੇ ਤਾਂ ਉੱਥੋਂ ਦੀ ਸੰਗਤ ਨੇ ਮਹਾਰਾਜ ਜੀ ਦੀ ਬੜੀ ਸੇਵਾ ਕੀਤੀ, ਸਵਾਗਤ ਕੀਤਾ ਅਤੇ ਬੜੇ ਪਿਆਰ ਦੇ ਨਾਲ ਚੌਥੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕੀਤੀ, ਗਰੀਬ ਨਿਵਾਜ, ਸ਼੍ਰੀ ਗੁਰੂ ਅਮਰਦਾਸ ਮਹਾਰਾਜ ਬਹੁਤ ਕਿਰਪਾ ਕਰਦੇ ਸਨ ਸੰਗਤ ਤੇ, ਪਰਮੇਸ਼ਰ ਦੇ ਨਾਮ ਨੂੰ ਜਪਣ ਦਾ ਉਪਦੇਸ਼ ਬਖਸ਼ਿਆ ਕਰਦੇ ਸਨ, ਜਿਹਨੂੰ ਸੁਣ ਕੇ ਸੰਗਤ ਆਪਣਾ ਜੀਵਨ ਸਫਲ ਕਰਨ ਦਾ ਯਤਨ ਕਰਦੀ ਸੀ। ਆਪ ਜੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਸਵੈਮ ਦਾ ਰੂਪ ਹੋ। ਸੋ ਆਪ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਆਪ ਜੀ ਹੀ ਇਸ ਸਮੇਂ ਕਿਰਪਾ ਕਰਕੇ ਅੰਮ੍ਰਿਤ ਉਪਦੇਸ਼ ਬਖਸ਼ੋ, ਜਿਹਦੇ ਕਰਕੇ ਸੰਗਤ ਪਰਮੇਸ਼ਰ ਦਾ ਨਾਮ ਜਪ ਸਕੇ, ਆਪਣਾ ਜੀਵਨ ਸਫਲ ਕਰ ਸਕੇ। ਸੰਗਤ ਦੀ ਬੇਨਤੀ ਨੂੰ ਸੁਣ ਕੇ ਸੋਢੀਆਂ ਦੇ ਸੁਲਤਾਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਧਨਾਸਰੀ ਰਾਗਣੀ ਵਿੱਚ ਛੰਤ ਅਰਥਾਤ ਜਸ ਰੂਪ ਵਿੱਚ ਕਾਵਿ ਤੇ ਸੰਗੀਤ ਨਾਲ ਮਿਲੀ ਹੋਈ ਬਾਣੀ ਦਾ ਇਹ ਸ਼ਬਦ ਪਹਿਲੇ ਸੁਰਤਾਲ ਦੇ ਵਿੱਚ ਪਰਮਾਤਮਾ ਦਾ ਮੰਗਲ ਕਰਦਿਆਂ ਬੜੇ ਪ੍ਰੇਮ ਦੇ ਨਾਲ ਉਚਾਰਨ ਕੀਤਾ ਗਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮੇਸ਼ਵਰ ਪਰਮਾਤਮਾ ਇੱਕ ਹੈ, ਅਦਵੈਤ ਹੈ, ਸਭ ਦਾ ਪ੍ਰਕਾਸ਼ਕ ਹੈ ਤੇ ਸਤਿਗੁਰਾਂ ਦੀ ਕਿਰਪਾ ਸਦਕਾ ਹੀ ਐਸੇ ਪਰਮੇਸ਼ਵਰ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ ਭਾਈ। ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ। ਗੁਰੂ ਰਾਮਦਾਸ ਮਹਾਰਾਜ ਸਮੁੱਚੀ ਸਿੱਖ ਸੰਗਤ ਨੂੰ ਸਮਝਾ ਰਹੇ ਹਨ ਕਿ ਅਗਰ ਤੁਸੀਂ ਵਾਹਿਗੁਰੂ ਜੀ ਦਾ ਨਾਮ ਜਪਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰੋ ਕਿ ਹੇ ਵਾਹਿਗੁਰੂ ਪਰਮੇਸ਼ਵਰ ਪਰਮਾਤਮਾ ਪਿਆਰੇ ਜੀਓ, ਜੇਕਰ ਪਰਮੇਸ਼ਵਰ ਪਰਮਾਤਮਾ ਜੀ ਤੁਸੀਂ ਕਿਰਪਾ ਕਰੋ, ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਦ੍ਰਿਸ਼ਟੀ ਕਰਕੇ ਸਾਧ ਸੰਗਤ ਜੀ ਮਹਾਰਾਜ ਪਰਮਾਤਮਾ ਸਤਿਗੁਰੂ ਮਿਲਾ ਦੇਵੇ ਤਾਂ ਇਹ ਪਰਮਾਤਮਾ ਦਾ ਅੰਮ੍ਰਿਤ ਰੂਪੀ ਨਾਮ ਹਿਰਦੇ ਦੇ ਵਿੱਚ ਵਸਦਾ ਸਿੱਖ ਦੇ। ਮਹਾਰਾਜ ਇਹਦੇ ਵਿੱਚ ਸਮਝਾਉਣਾ ਚਾਹ ਰਹੇ ਹਨ ਕਿ ਰੱਬ ਜੀ ਦੀ ਬੰਦਗੀ ਦੇ ਲਈ ਸਭ ਤੋਂ ਪਹਿਲਾਂ ਜ਼ਰੂਰਤ ਹੈ ਪੂਰੇ ਸਤਿਗੁਰੂ ਦੀ ਸੰਗਤ ਮਿਲ ਜਾਵੇ। ਪੂਰੇ ਸਤਿਗੁਰੂ ਦੀ ਸੰਗਤ ਤੋਂ ਬਿਨਾਂ ਮਨੁੱਖ ਪਰਮੇਸ਼ਵਰ ਪਰਮਾਤਮਾ ਦਾ ਨਾਮ ਨਹੀਂ ਜਪ ਸਕਦਾ। ਸੋ ਗੁਰਮੁਖ ਪਿਆਰਿਓ, ਅਗਰ ਤੁਸੀਂ ਚਾਹੁੰਦੇ ਹੋ ਕਿ ਪਰਮੇਸ਼ਵਰ ਪਰਮਾਤਮਾ ਦਾ ਨਾਮ ਜਪਣਾ, ਮਨੁੱਖਾ ਜਨਮ ਸਫਲ ਕਰਨਾ, ਤਾਂ ਸਭ ਤੋਂ ਪਹਿਲਾਂ ਤੁਸੀਂ ਪਰਮੇਸ਼ਰ ਦੇ ਅੱਗੇ ਅਰਦਾਸ ਕਰੋ, ਰੱਬ ਜੀਓ ਮੇਰੇ ਤੇ ਕਿਰਪਾ ਦ੍ਰਿਸ਼ਟੀ ਕਰੋ ਤੇ ਮੈਨੂੰ ਪੂਰੇ ਗੁਰੂ ਦੀ ਸੰਗਤ ਮਿਲਾ ਦਿਓ। ਸਤਿਗੁਰ ਮਿਲੈ ਸੁ ਪਾਏ, ਸਹਿਜ ਗੁਣ ਗਾਈਐ ਜੀਓ।
ਜੇਕਰ ਸਤਿਗੁਰੂ ਜੀ ਨੂੰ ਪ੍ਰੇਮ ਪੂਰਵਕ ਭਾਵਨਾ ਸਹਿਤ ਮਿਲਣਾ ਕਰੇ, ਮਤਲਬ ਕਿ ਆਪਣੀ ਹਰ ਤਰ੍ਹਾਂ ਦੀ ਹਉਮੈ ਵਲ ਛਲ ਸਭ ਤਿਆਗ ਦੇਵੇ। ਦੇਖੋ, ਹਿਰਦੇ ਵਿੱਚ ਜਿਹੜੇ ਵਿਕਾਰ ਨੇ ਨਾ, ਇਹਨਾਂ ਵਿਕਾਰਾਂ ਨੂੰ ਤਿਆਗਣ ਦੀ ਔਕਾਤ ਸਾਡੀ ਨਹੀਂ ਹੈਗੀ। ਅਸੀਂ ਚਾਹ ਕੇ ਵੀ ਵਿਕਾਰਾਂ ਨੂੰ ਨਹੀਂ ਛੱਡ ਸਕਦੇ।
ਪਰ ਸਾਧ ਸੰਗਤ ਜੀ, ਅਸੀਂ ਸਮਰਪਣ ਤਾਂ ਕਰ ਹੀ ਸਕਦੇ ਹਾਂ ਨਾ
ਗੁਰੂ ਅੱਗੇ। ਚੁਸਤੀਆਂ ਚਲਾਕੀਆਂ ਛੱਡ ਦਈਏ, ਚਤੁਰਾਈਆਂ ਛੱਡ ਦਈਏ, ਦੰਭ ਛਲ ਕਪਟ ਛੱਡ ਦਈਏ, ਬਿਲਕੁਲ ਸ਼ਰਧਾ ਭਾਵਨਾ ਦੇ ਨਾਲ ਗੁਰੂ ਚਰਨਾਂ ਦੇ ਵਿੱਚ ਰਹਿ ਕੇ ਸੇਵਾ ਕਰੀਏ, ਗੁਰੂ ਦਾ ਉਪਦੇਸ਼ ਮੰਨੀਏ। ਮਨ ਭਾਵੇਂ ਧਰਮ ਦੇ ਪਾਸੇ ਜਾਵੇ ਭਾਵੇਂ ਨਾ ਜਾਵੇ, ਪਰ ਅਸੀਂ ਸਰੀਰ ਨੂੰ ਤਾਂ ਕੰਟਰੋਲ ਰੱਖ ਲਈਏ ਨਾ। ਅਗਰ ਅਸੀਂ ਇਸ ਤਰੀਕੇ ਦੇ ਨਾਲ ਚੱਲਦੇ ਹਾਂ ਤੇ ਇਸ ਤਰੀਕੇ ਨੂੰ ਕਹੀਦਾ ਕਿ ਸਤਿਗੁਰੂ ਨੂੰ ਮਿਲਣਾ। ਜੇ ਅਸੀਂ ਇਸ ਤਰੀਕੇ ਦੇ ਨਾਲ ਸਤਿਗੁਰੂ ਨੂੰ ਮਿਲਦੇ ਹਾਂ ਤਾਂ ਗੁਰੂ ਕਿਰਪਾ ਕਰਦਾ ਹੈ, ਇਹ ਜਿਹੜਾ ਜੀਵ ਹੈ ਫਿਰ ਬੰਦਗੀ ਕਰਨ ਲੱਗ ਪੈਂਦਾ ਹੈ। ਗੁਣ ਗਾਏ ਵਿਗਸੈ ਸਦਾ ਅਨਦਿਨ, ਜਾ ਆਪ ਸਾਚੇ ਭਾਵਾਏ। ਅਗਰ ਇਸ ਜੀਵ ਦਾ ਜਿਹੜਾ ਜੀਵਨ ਹੈ ਨਾ, ਗੁਰ ਪਰਮੇਸ਼ਰ ਨੂੰ ਚੰਗਾ ਲੱਗ ਗਿਆ, ਤਾਂ ਇਹ ਜਿਹੜਾ ਜੀਵ ਹੈ ਉਸ ਪਰਮੇਸ਼ਵਰ ਪਰਮਾਤਮਾ ਦੇ ਗੁਣ ਗਾਣ ਲੱਗ ਪੈਂਦਾ ਹੈਗਾ। ਸੇਵਾ ਤਾਂ ਉਹੀ ਹੈ ਨਾ ਸਾਧ ਸੰਗਤ ਜੀ, ਜਿਹੜੀ ਗੁਰੂ ਨੂੰ ਭਾ ਜਾਵੇ। ਜਿਹੜੀ ਸੇਵਾ ਗੁਰੂ ਨੂੰ ਚੰਗੀ ਨਹੀਂ ਲੱਗਦੀ, ਉਹ ਸੇਵਾ ਸੇਵਾ ਨਹੀਂ, ਉਹ ਤਾਂ ਬਲਕਿ ਕੰਮ ਹੈ ਸੰਗਤ ਜੀ। ਮਹਾਰਾਜ ਬਚਨ ਕਰਦੇ ਹਨ, ਭਾਈ ਪਰਮੇਸ਼ਵਰ ਪਰਮਾਤਮਾ ਨੂੰ ਭਾ ਜਾਈਏ ਤਾਂ ਹੀ ਬੰਦਗੀ ਹੋਏਗੀ, ਤੇ ਪਰਮਾਤਮਾ ਨੂੰ ਬੰਦਾ ਤਾਂ ਹੀ ਭਾਏਗਾ ਜੇ ਛਲ ਕਪਟ ਤਿਆਗੇਗਾ। ਅਹੰਕਾਰ ਹਉਮੈ ਤਜੈ ਮਾਇਆ ਸਹਿਜ ਸਮਾਵਾਏ। ਮਹਾਰਾਜ ਬਚਨ ਕਰਦੇ ਹਨ, ਗੁਣਾਂ ਦਾ ਹੰਕਾਰ ਤਿਆਗੋ ਭਾਈ, ਸਰੀਰ ਦੀ ਹੰਗਤਾ ਮਮਤਾ ਤਿਆਗੋ, ਮਾਇਆ ਦੇ ਹੰਕਾਰ ਨੂੰ ਤਿਆਗੋ। ਜਦੋਂ ਅਸੀਂ ਹਰ ਤਰ੍ਹਾਂ ਦੇ ਹੰਕਾਰ ਹਉਮੈ ਨੂੰ ਤਿਆਗਾਂਗੇ ਨਾ, ਤਾਂ ਫਿਰ ਸਹਿਜ ਹੀ ਸੁਤੇ ਸਿੱਧ ਹੀ ਸਾਡਾ ਜਿਹੜਾ ਮਨ ਹੈ ਨਾ, ਰੱਬ ਜੀ ਦੀ ਬੰਦਗੀ ਦੇ ਵਿੱਚ ਲੱਗ ਜਾਏਗਾ। ਆਪ ਕਰਤਾ ਕਰੇ ਸੋਈ ਆਪ ਦੇ ਤਾਂ ਪਾਈਐ। ਉਹ ਵਾਹਿਗੁਰੂ ਆਪ ਹੀ ਕਰਨਹਾਰ ਪਰਮੇਸ਼ਰ, ਉਹ ਪਰਮਾਤਮਾ ਆਪ ਹੀ ਗੁਰੂ ਰੂਪ ਹੋ ਕੇ ਸਿੱਖ ਨੂੰ ਉਪਦੇਸ਼ ਕਰਦਾ ਹੈ। ਜਿਵੇਂ ਭਾਈ ਲਾਲੋ ਧਰਮ ਦੀ ਕਿਰਤ ਕਰਦਾ, ਬੰਦਗੀ ਕਰਦਾ,
ਹਰ ਸਮੇਂ ਪਰਮਾਤਮਾ ਨੂੰ ਬੇਨਤੀ ਕਰਦਾ, ਰੱਬ ਜੀ ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਰਹਿਮਤ ਕਰੋ, ਤੁਹਾਡੇ ਦਰਸ਼ਨ ਕਿਵੇਂ ਹੋਣਗੇ ਮੈਨੂੰ ਕਿਰਪਾ ਕਰਕੇ ਦੱਸੋ, ਮੈਨੂੰ ਸਮਝ ਨਹੀਂ ਹੈਗੀ।
ਤਾਂ ਉਹ ਰੱਬ ਜੀ ਖੁਦ ਖੁਦਾ ਗੁਰੂ ਨਾਨਕ ਪਾਤਸ਼ਾਹ ਦੇ ਸਰੂਪ ਦੇ ਵਿੱਚ ਆ ਗਏ ਨਾ।
ਐਵੇਂ ਮਹਾਰਾਜ ਬਚਨ ਕਰਦੇ ਹਨ ਕਿ ਉਹ ਪਰਮੇਸ਼ਵਰ ਪਰਮਾਤਮਾ ਖੁਦ ਹੀ ਗੁਰੂ ਦਾ ਰੂਪ ਧਾਰਨ ਕਰਕੇ ਸਿੱਖ ਨੂੰ ਉਪਦੇਸ਼ ਕਰਦਾ ਹੈ। ਉਹ ਆਪ ਹੀ ਕਰਤਾ ਪੁਰਖ ਅਧਿਕਾਰੀ ਹੋ ਕੇ ਨਾਮ ਦਾ ਅਭਿਆਸ ਕਰਦਾ ਹੈ। ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ। ਸੰਗਤ ਜੀ, ਉਹ ਪਰਮਾਤਮਾ ਆਪ ਕਿਰਪਾ ਦ੍ਰਿਸ਼ਟੀ ਕਰਦਾ ਹੈ ਤਾਂ ਹੀ ਮਨੁੱਖ ਗੁਰੂ ਦਾ ਨਾਮ ਜਪਦਾ, ਗੁਰੂ ਦਾ ਨਾਮ ਧਿਆਉਂਦਾ ਹੈ। ਅੰਦਰ ਸਾਚਾ ਨੇਹ ਪੂਰੇ ਸਤਿਗੁਰੈ ਜੀਓ। ਜਿਨ੍ਹਾਂ ਪੂਰਨ ਸਤਿਗੁਰਾਂ ਦੇ ਹਿਰਦੇ ਅੰਦਰ ਪਰਮੇਸ਼ਵਰ ਪਰਮਾਤਮਾ ਦਾ ਜਿਹੜਾ ਪ੍ਰੇਮ ਹੈ, ਉਸ ਪ੍ਰੇਮ ਨੂੰ ਪ੍ਰਾਪਤ ਕਰ ਲਿਆ, ਉਹਦਾ ਹੀ ਮਨ ਲੱਗਦਾ। ਸਾਧ ਸੰਗਤ ਜੀ, ਹਉ ਤਿਸ ਸੇਵੀ ਦਿਨ ਰਾਤ, ਮੈਂ ਕਦੇ ਨਾ ਵਿਸਰੈ ਜੀਓ। ਅਸੀਂ ਅਜਿਹੇ ਸਤਿਗੁਰਾਂ ਦੀ ਦਿਨ ਕੀ ਰਾਤ ਕੀ ਸੇਵਾ ਟਹਿਲ ਕਰੀਏ, ਕਿਉਂਕਿ ਸਤਿਗੁਰੂ ਜੀ ਮੈਨੂੰ ਕਦੇ ਵੀ ਨਹੀਂ ਭੁੱਲਦੇ। ਮੈਂ ਪਰਮਾਤਮਾ ਦਾ ਨਾਮ ਕਦੇ ਨਹੀਂ ਭੁੱਲਣਾ ਚਾਹੁੰਦਾ। ਦਿਨ ਕੀ ਰਾਤ ਕੀ ਮੈਂ ਤੈਨੂੰ ਜਪਾਂ, ਤੇਰੀ ਬੰਦਗੀ ਕਰਾਂ। ਹੇ ਰੱਬ ਜੀ, ਤੁਸੀਂ ਮੇਰੇ ਤੇ ਅਜਿਹੀ ਕਿਰਪਾ ਕਰ ਦੇਵੋ। ਕਦੇ ਨਾ ਵਿਸਾਰੀ ਅਨ ਦਿਨ ਸਮਾਰੀ, ਜ ਨਾਮ ਲਈ ਤਾਂ ਜੀਵਾ। ਐਸੇ ਗੁਰਾਂ ਦੁਆਰਾ ਪ੍ਰਾਪਤ ਜਿਹੜਾ ਪ੍ਰਮਾਤਮਾ ਦਾ ਨਾਮ ਹੈ ਨਾ, ਉਹਨੂੰ ਕਦੀ ਨਾ ਭੁਲਾਉਣਾ ਕਰੀਏ। ਦਿਨੇ ਚੇਤੇ ਕਰੀਏ, ਰਾਤੀ ਚੇਤੇ ਕਰੀਏ, ਉੱਠਦੇ ਬਹਿੰਦੇ ਖਾਂਦੇ ਪੀਂਦੇ ਦਿਨ ਰਾਤੀ ਆਰਾਧੋ ਪਿਆਰੇ, ਨਿਮਖ ਨਾ ਕੀਜੈ ਢੀਲਾ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਬਾਣੀ ਤਾਂ ਬਚਨ ਕਰਦੀ, ਸੁੱਤਿਆਂ ਵੀ ਗੁਰ ਸਾਲਾਹੀਐ। ਉਹ ਪਰਮਾਤਮਾ ਨੂੰ ਆਨ ਦਿਨ ਸਮਾਰੀ, ਕਦੇ ਨਾ ਵਿਸਾਰੀ, ਹਮੇਸ਼ਾ ਜਪੋ, ਤਾਂ ਹੀ ਆਤਮਿਕ ਜੀਵਨ ਵੱਲੋਂ ਇਹ ਮਰਿਆ ਹੋਇਆ ਜਿਹੜਾ ਮਨ ਜਿਉਂਦਾ ਹੋਏਗਾ। ਸ਼ਰਵਣੀ ਸੁਣੀ ਤੈ ਮਨ ਤ੍ਰਿਪਤੈ, ਗੁਰਮੁਖ ਅੰਮ੍ਰਿਤ ਪੀਵਾ। ਜਦੋਂ ਹਰ ਵਕਤ ਪਰਮੇਸ਼ਰ ਦਾ ਨਾਮ ਕੰਨਾਂ ਦੇ ਨਾਲ ਸ਼ਰਵਣ ਕਰੀਦਾ, ਫਿਰ ਇਹ ਜਿਹੜਾ ਸਾਡਾ ਮਨ ਹੈ ਨਾ, ਮਾਇਆ ਦੇ ਪਦਾਰਥਾਂ ਵੱਲੋਂ ਰੱਜ ਜਾਂਦਾ। ਹੁਣ ਭੋਗਾਂ ਦੀ, ਪਦਾਰਥਾਂ ਦੀ, ਵਿਸ਼ਿਆਂ ਦੀ, ਵਿਕਾਰਾਂ ਦੀ, ਮੋਹ ਦੀ ਇੱਛਾ ਹੈ, ਫਿਰ ਕੇਵਲ ਪਰਮਾਤਮਾ ਦੀ ਇੱਛਾ। ਫਿਰ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਸਾਰੀਆਂ ਤ੍ਰਿਸ਼ਨਾਵਾਂ ਦੀ ਜਿਹੜੀ ਭੁੱਖ ਅੰਦਰੋਂ ਮਿਟ ਜਾਂਦੀ ਹੈਗੀ, ਕਿਉਂਕਿ ਅਸੀਂ ਨਾਮ ਅੰਮ੍ਰਿਤ ਗੁਰਮੁਖਾਂ ਗੁਰੂ ਦੀ ਸੰਗਤ ਦੇ ਵਿੱਚੋਂ ਪ੍ਰਾਪਤ ਕਰ ਲਿਆਗਾ। ਨਦਰ ਕਰੇ ਤਾਂ ਸਤਿਗੁਰ ਮੇਲੇ, ਅਨਦਿਨ ਵਿਵੇਕ ਬੁੱਧ ਵਿਚਰੈ।
ਜੇ ਪਰਮੇਸ਼ਰ ਦਇਆ ਦ੍ਰਿਸ਼ਟੀ ਕਰੇ, ਰਹਿਮਤ ਕਰੇ, ਸਤਿਗੁਰੂ ਸੱਚੇ ਗੁਰੂ ਦਾ ਮੇਲ ਬਖਸ਼ੇ, ਜੇਕਰ ਗੁਰੂ ਦੀ ਕਿਰਪਾ ਹੋ ਜਾਵੇ, ਦਿਨ ਰਾਤ ਬੁੱਧੀ ਪਰਮਾਤਮਾ ਦੇ ਧਿਆਨ ਦੇ ਵਿੱਚ ਹੀ ਰਵੇ, ਗੱਲ ਤਾਂ ਬਣਦੀ ਸਾਧ ਸੰਗਤ ਜੀ। ਅੰਦਰ ਸੱਚਾ ਨੇਹ ਪੂਰੇ ਸਤਿਗੁਰੈ। ਮਹਾਰਾਜ ਬਚਨ ਕਰਦੇ ਹਨ ਸੰਗਤ ਜੀ, ਪੂਰਨ ਸਤਿਗੁਰੂ ਦੀ ਕਿਰਪਾ ਸਦਕਾ ਹੀ ਹਿਰਦੇ ਦੇ ਵਿੱਚ ਅਕਾਲ ਪੁਰਖ ਦਾ ਪ੍ਰੇਮ ਪੈਦਾ ਹੋ ਸਕਦਾ ਹੈ। ਪੂਰਨ ਸਤਿਗੁਰਾਂ ਦੀ ਕਿਰਪਾ ਬਿਨਾਂ ਪਰਮਾਤਮਾ ਦਾ ਪ੍ਰੇਮ ਹਿਰਦੇ ਵਿੱਚ ਕਦੀ ਪੈਦਾ ਨਹੀਂ ਹੁੰਦਾਗਾ। ਸਤ ਸੰਗਤ ਮਿਲੈ ਵਡ ਭਾਗ, ਤਾਂ ਹਰ ਰਸ ਆਵੈ ਜੀਓ। ਜਦੋਂ ਵੱਡਿਆਂ ਭਾਗਾਂ ਕਰਕੇ ਸਤ ਸੰਗਤ ਪ੍ਰਾਪਤ ਹੁੰਦੀ ਹੈ, ਵੱਡਿਆਂ ਭਾਗਾਂ ਦਾ ਮਤਲਬ ਹੈ ਗੁਰ ਪਰਮੇਸ਼ਰ ਦੀ ਕਿਰਪਾ, ਤਦੋਂ ਇਹ ਜਿਹੜਾ ਜੀਵ ਹੈ ਇਹਦੇ ਹਿਰਦੇ ਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਆਨੰਦ ਆਉਂਦਾ ਹੈਗਾ। ਇਹ ਰੱਬ ਦੇ ਜਿਹੜੇ ਪਿਆਰੇ ਐਵੇਂ ਨਹੀਂ ਮਿਲਦੇ, ਇਹ ਰੱਬ ਜੀ ਦੀ ਕਿਰਪਾ ਸਦਕਾ ਮਿਲਦੇ ਆ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਜਦੋਂ ਰੱਬ ਦੇ ਪਿਆਰੇ ਮਿਲ ਜਾਂਦੇ ਗੁਰੂ ਪਿਆਰੀ ਸਾਧ ਸੰਗਤ ਜੀਓ, ਗੱਲ ਉਦੋਂ ਹੀ ਬਣਦੀ ਹੈ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਹਿਰਦੇ ਦੇ ਵਿੱਚੋਂ ਅਗਿਆਨ ਖਤਮ ਹੋ ਜਾਂਦਾ ਹੈ, ਗਿਆਨ ਦਾ ਹੀ ਪ੍ਰਕਾਸ਼, ਮਨੁੱਖ ਜਾਗ ਜਾਂਦਾ ਅਗਿਆਨ ਵੱਲੋਂ। ਅਨ ਦਿਨ ਰਹਿ ਲਿਵ ਲਾਏ, ਤਾਂ ਸਹਿਜ ਸਮਾਵੈ ਜੀਓ।
ਜਿਹੜਾ ਦਿਨ ਰਾਤੀ ਪਰਮੇਸ਼ਵਰ ਪਰਮਾਤਮਾ ਦੇ ਨਾਮ ਦੇ ਵਿੱਚ ਬਿਰਤੀ ਲਾ ਕੇ ਰਹਿੰਦਾ ਹੈਗਾ,
ਉਹ ਸਾਧ ਸੰਗਤ ਜੀ ਸੁਤੇ ਸਿੱਧ ਜੀਵਨ ਜਿਉਂਦਾ ਹੀ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਹੈ, ਭੇਦ ਹੋ ਜਾਂਦਾ ਹੈ। ਤਾਂ ਹੀ ਤਾਂ ਕਹਿੰਦੇ ਹਰ ਕਾ ਸੇਵਕ ਸੋ ਹਰ ਹੀ ਦੇ ਜਿਹਾ, ਭੇਦ ਨਾ ਜਾਣੋ ਕਾਹੂ ਦੇਹਾ। ਕਹਿੰਦੇ ਪਰਮਾਤਮਾ ਦਾ ਜਿਹੜਾ ਪਿਆਰਾ ਪਰਮਾਤਮਾ ਵਰਗਾ ਹੈ, ਉਹਦੇ ਵਿੱਚ ਕੋਈ ਭੇਦ ਨਾ ਜਾਣੋ। ਸਹਿਜ ਸਮਾਵੈ ਤਾਂ ਹਰ ਮਨ ਪਾਵੈ, ਸਦਾ ਅਤੀਤ ਬੈਰਾਗੀ। ਜਦੋਂ ਜੀਵ ਸ਼ਾਂਤੀ ਪੂਰਵਕ ਗੁਰਾਂ ਦੇ ਸ਼ਬਦ ਦੇ ਵਿੱਚ ਲੀਨ ਹੋ ਜਾਂਦਾ ਹੈ, ਤਦੋਂ ਵਾਹਿਗੁਰੂ ਦੇ ਮਨ ਨੂੰ ਇਹ ਭਾ ਜਾਂਦਾ ਹੈਗਾ। ਜਦੋਂ ਹਰ ਸਮੇਂ ਬੰਦਗੀ ਕਰਦਾ, ਹਰ ਸਮੇਂ ਨਾਮ ਜਪਦਾ ਹੈਗਾ, ਫਿਰ ਇਹ ਰੱਬ ਜੀ ਨੂੰ ਚੰਗਾ ਲੱਗਣ ਲੱਗ ਪੈਂਦਾ। ਸਾਧ ਸੰਗਤ ਜੀ, ਇਹਦਾ ਜਿਹੜਾ ਮਨ ਹੁੰਦਾ ਨਾ, ਮਾਇਆ ਦੇ ਵੱਲੋਂ ਨਿਰਲੇਪ ਹੋ ਜਾਂਦਾ ਹੈਗਾ। ਹਲਤ ਪਲਤ ਸੋਭਾ ਜਗ ਅੰਤਰ, RAM ਨਾਮ ਲਿਵ ਲਾਗੀ।
ਪਰ ਇਹ ਸੰਸਾਰ ਦੇ ਵਿੱਚ ਵੀ ਬੜੀ ਇੱਜ਼ਤ ਮਾਨ ਹੈ,
ਪਰਲੋਕ ਦੇ ਵਿੱਚ ਵੀ ਬੜੀ। ਕਿਉਂ? ਪਰਮਾਤਮਾ ਦੇ ਨਾਮ ਦੇ ਵਿੱਚ ਸੁਰਤ ਜੋ ਜੁੜ ਗਈ।
ਮਹਾਰਾਜ ਕਹਿੰਦੇ ਜਿਹੜੇ ਬੰਦਗੀ ਕਰਦੇ, ਨਾਮ ਜਪਦੇ ਆ, ਇੱਥੇ ਵੀ ਉਹਨਾਂ ਦੀ ਬੜੀ ਇੱਜ਼ਤ ਮਾਨ ਹੁੰਦੀ ਹੈਗੀ। ਸੱਚੇ ਮਾਰਗ ਚੱਲਦੇ ਆ ਉਸਤਤ ਕਰੈ ਜਹਾਨ। ਸਤਿਗੁਰੂ ਜੀ ਪਰਲੋਕ ਦੀ ਗਰੰਟੀ ਵੀ ਦਿੰਦੇ ਆ। ਰੇ ਰੇ ਦਰਗਹਿ ਕਹੈ ਨਾ ਕਹੂ, ਆਓ ਬੈਠ ਆਦਰ ਸੁਭ ਦੇਊ। ਹਲਤ ਪਲਤ ਸੋਭਾ ਜਗ ਅੰਤਰ, RAM ਨਾਮ ਲਿਵ ਲਾਗੀ। ਹਰਖ ਸੋਗ ਦੋਹੂ ਤੇ ਮੁਕਤਾ, ਜੋ ਪ੍ਰਭ ਕਰੇ ਸੋ ਪਾਵਾਏ। ਉਹ ਗੁਰਮੁਖ ਜਨ ਪਦਾਰਥਾਂ ਦੀ ਪ੍ਰਾਪਤੀ ਹੋਏ ਖੁਸ਼ੀ ਤੋਂ ਸਾਧ ਸੰਗਤ ਜੀ ਬਾਂਦਰਾਂ ਵਾਂਗ ਨਹੀਂ ਟੱਪਦੇ, ਪ੍ਰਸੰਨ ਨਹੀਂ ਹੁੰਦੇ। ਅਗਰ ਕੋਈ ਪਦਾਰਥ ਚਲੇ ਜਾਵੇ ਤਾਂ ਫਿਰ ਦੁਖੀ ਨਹੀਂ ਹੁੰਦੇ। ਹਰਖ ਸ਼ੋਕ ਦੇ ਬੰਧਨਾਂ ਤੋਂ ਮੁਕਤ ਸੁਤੰਤਰ ਹੁੰਦੇ ਨੇਗੇ। ਉਹ ਕਹਿੰਦੇ ਜੋ ਪਰਮਾਤਮਾ ਨੂੰ ਚੰਗਾ ਲੱਗਦਾ ਉਹ ਸਾਨੂੰ ਚੰਗਾ ਲੱਗਦਾ ਹੈ। ਸਤ ਸੰਗਤ ਮਿਲੈ ਵਡ ਭਾਗ, ਤਾਂ ਹਰ ਰਸ ਆਵੈ ਜੀਓ। ਭਾਈ ਗੁਰਮੁਖੋ, ਵੱਡੇ ਭਾਗਾਂ ਦੇ ਨਾਲ ਸਤ ਸੰਗਤ ਮਿਲਦੀ ਹੈ। ਭਾਗਹੀਨ ਬ੍ਰਹਮ ਝੋਟਾਂ ਖਾਵੈ। ਜਿਹੜਾ ਸਾਧ ਸੰਗਤ ਜੀ ਮਾੜੇ ਭਾਗਾਂ ਵਾਲਾ ਉਹ ਤਾਂ ਫਿਰ ਭਟਕਦਾ ਹੀ ਫਿਰਦਾ ਹੈਗਾ। ਵਡਭਾਗੀ ਸਤ ਸੰਗਤ ਪਾਵੈ, ਵੱਡੇ ਭਾਗਾਂ ਨਾਲ ਸੰਗਤ ਮਿਲਦੀ ਹੈ ਤਾਂ ਹੀ ਇਹ ਬੰਦਾ ਨਾਮ ਜਪਦਾ ਹੈ। ਦੂਜੈ ਭਾਇ ਦੁਖ ਹੋਏ, ਮਨ ਮੁਖ ਜਮ ਜੋਹਿਆ ਜੀਓ। ਜਿਹੜਾ ਦਵੈਤਾ ਭਾਵ ਦੇ ਵਿੱਚ ਰਹਿੰਦਾ ਉਹ ਮਨਮੁਖ ਜੰਮਣ ਮਰਨ ਦੇ ਚੱਕਰਾਂ 'ਚ ਹੀ ਪਿਆ ਰਹਿੰਦਾ ਹੈਗਾ। ਜਮਦੂਤ ਉਹਨੂੰ ਕੁੱਟਦੇ ਆ, ਮਾਰਦੇ ਆ, ਘੜੀਸਦੇ ਆ, ਤਾੜਨਾ ਕਰਦੇ ਹੈਗੇ। ਜਮਦੂਤ ਉਹਨੂੰ ਬਹੁਤ ਦੁੱਖ ਦਿੰਦੇ ਆ। ਹਾਏ ਹਾਏ ਕਰੇ ਦਿਨ ਰਾਤ, ਮਾਇਆ ਦੁਖ ਮੋਹਿਆ ਜੀਓ। ਉਹ ਜਿਹੜੇ ਮਨਮੁਖ ਲੋਕ ਨੇ ਨਾ, ਜਿਉਂਦੇ ਜੀ ਵੀ ਦੁਖੀ ਰਹਿੰਦੇ ਆ, ਭਾਵੇਂ ਗਰੀਬ ਨੇ ਭਾਵੇਂ ਅਮੀਰ ਨੇ। ਦਿਨ ਰਾਤ ਨਰਕਾਂ ਦੇ ਵਿੱਚ ਦੁੱਖਾਂ ਦੇ ਵਿੱਚ ਹੀ ਰਹਿੰਦੇ ਆ। ਹਾਹਾਕਾਰ ਕਰਦੇ ਸਾਧ ਸੰਗਤ ਜੀ ਜੀਵਨ ਬਤੀਤ ਕਰ ਜਾਂਦੇ ਨੇਗੇ। ਮਾਇਆ ਦੁਖ ਮੋਹਿਆ ਹਉਮੈ ਰੋਹਿਆ, ਮੇਰੀ ਮੇਰੀ ਕਰਤ ਵਿਹਾਏ। ਮਨਮੁਖ ਜੀਵ ਮਾਇਆ ਦੇ ਵਿੱਚ ਹੀ ਫਸੇ ਨੇਗੇ। ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਹੀ ਗ੍ਰਸਤ ਰਹਿੰਦੇ ਐ। ਜਿਹੜੀ ਉਹਨਾਂ ਦੀ ਬੁੱਧੀ ਹੁੰਦੀ, ਸੁਭਾਅ ਹੁੰਦਾ ਬੜਾ ਕ੍ਰੋਧੀ ਹੁੰਦਾ ਹੈਗਾ। ਮੇਰਾ ਸਰੀਰ, ਮੇਰੀ ਦੌਲਤ, ਮੇਰੀ ਜ਼ਮੀਨ, ਮੇਰੀ ਜਾਇਦਾਦ, ਮੇਰਾ ਫਲਾਣਾ ਧਿਕੜਾ, ਇਹਦੇ ਵਿੱਚ ਹੀ ਫਸੇ ਰਹਿੰਦੇ ਬਸ। ਉਹ ਮੇਰੀ ਮੇਰੀ ਵਿੱਚ ਹੀ ਫਸੇ ਰਹਿੰਦੇ ਐ। ਮੇਰੀ ਮੇਰੀ ਕਰਤੇ ਜਨਮ ਗਇਓ। ਜੋ ਪ੍ਰਭ ਦੇ ਸੋ ਚੇਤੈ ਨਾਹੀ, ਅੰਤ ਗਿਆ ਪਛਤਾਵਾਏ।
ਜਿਸ ਪਰਮਾਤਮਾ ਨੇ ਇੰਨੀਆਂ ਦਾਤਾਂ ਬਖਸ਼ੀਆਂ ਉਹਨੂੰ ਭੁੱਲ ਜਾਂਦਾ ਹੈਗਾ। ਦਾਤ ਪਿਆਰੀ ਵਿਸਰਿਆ ਦਾਤਾਰਾ। ਫਿਰ ਸਾਧ ਸੰਗਤ ਜੀ, ਜਦੋਂ ਵਕਤ ਅਖੀਰ ਆਉਂਦਾ ਨਾ, ਜਦੋਂ ਜਮਦੂਤਾਂ ਦਾ ਡੰਡਾ ਫਿਰਦਾ ਹੈ, ਪਰ ਜਦੋਂ ਕੁੱਟ ਪੈਂਦੀ ਹੈ ਨਰਕਾਂ ਦੇ ਵੱਲ ਮੂੰਹ, ਤੇ ਫਿਰ ਬੜਾ ਪਛਤਾਉਂਦਾ ਹੈਗਾ ਕਿ ਮੈਂ ਬੰਦਗੀ ਨਹੀਂ ਕੀਤੀ, ਮੈਂ ਕੀਤਾ ਕੀ ਹੈਗਾ। ਬਿਨ ਨਾਵੈ ਕੋ ਸਾਥ ਨ ਚਾਲੈ, ਪੁੱਤਰ ਕਲੱਤਰ ਮਾਇਆ ਤੋਹਿਆ।
ਮਹਾਰਾਜ ਕਹਿੰਦੇ ਆ ਕਿ ਪ੍ਰਮਾਤਮਾ ਦੇ ਸਿਮਰਨ ਤੇ
ਬੰਦਗੀ ਤੋਂ ਬਿਨਾਂ ਕੁਝ ਤੇਰੇ ਨਾਲ ਨਹੀਂ ਜਾਣਾ। ਆ ਜਿੰਨੇ ਵੀ ਤੂੰ ਸੰਸਾਰ ਦੇ ਵਿੱਚ ਪਰਿਵਾਰ ਬਣਾਈ ਬੈਠਾ, ਮੈਂਬਰ ਬਣਾਈ ਬੈਠਾ, ਆਪਣੇ ਪਰਿਵਾਰ ਦੇ ਧੀਆਂ ਪੁੱਤਰ, ਮਾਂ ਪਿਓ, ਇਸਤਰੀ, ਜੀਵਨ ਸਾਥੀ, ਦੋਸਤ ਮਿੱਤਰ, ਅਗਰ ਤੂੰ ਪਰਮਾਤਮਾ ਤੋਂ ਬੇਮੁਖ ਹੈ ਫਿਰ ਇੱਕ ਗੱਲ ਯਾਦ ਰੱਖੀ, ਤੂੰ ਖਤਮ ਹੈ, ਤੇਰੇ ਨਾਲ ਕੁਝ ਨਹੀਂ ਜਾਣਾ। ਦੂਜਾ ਪਾਏ ਦੁਖ ਹੋਏ, ਮਨ ਮੁਖ ਜਮ ਜੋਹਿਆ ਜੀਓ। ਜਿਸ ਮਨੁੱਖ ਨੇ ਦਵੈਤਾ ਭਾਵ ਦੇ ਵਿੱਚ ਲੱਗਣ ਕਰਕੇ ਪਰਮੇਸ਼ਰ ਨੂੰ ਵਿਸਾਰ ਦਿੱਤਾ ਹੈ, ਉਸ ਨੂੰ ਜੰਮਣ ਮਰਨ ਦਾ ਦੁੱਖ ਹੁੰਦਾ ਹੀ ਰਹਿੰਦਾ ਹੈ। ਅਜਿਹੇ ਮਨਮੁਖ ਮਨੁੱਖ ਮਨ ਦੇ ਜਿਹੜੇ ਆਖੇ ਲੱਗਣ ਵਾਲੇ ਨੇ ਨਾ, ਉਹ ਜਮਦੂਤਾਂ ਦੀ ਮਾਰ ਖਾਂਦੇ ਹੀ ਖਾਂਦੇ ਐ। ਕਰ ਕਿਰਪਾ ਲਿਓ ਮਿਲਾਏ, ਮਹਿਲ ਹਰ ਪਾਇਆ ਜੀਓ। ਮਹਾਰਾਜ ਕਹਿੰਦੇ ਆ ਪ੍ਰਮਾਤਮਾ ਦੇ ਅੱਗੇ ਅਰਦਾਸ ਕਰੋ, ਮੇਲ ਲਿਓ ਦਿਆਲ ਢਹਿ ਪਏ ਦੁਆਰਿਆ, ਰੱਖ ਲਿਓ ਦੀਨ ਦਿਆਲ ਭ੍ਰਮਤ ਬੋ ਹਾਰਿਆ। ਕਿ ਹੇ ਰੱਬ ਜੀ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ, ਰਹਿਮਤ ਕਰੋ, ਸਾਨੂੰ ਮਿਲਾ ਲਓ। ਤਾਂ ਹੀ ਪਰਮੇਸ਼ਵਰ ਪਰਮਾਤਮਾ ਕਿਰਪਾ ਕਰਦਾ। ਸੰਗਤ ਜੀ, ਸਦਾ ਰਹੈ ਕਰ ਜੋੜ, ਪ੍ਰਭ ਮਨ ਪਾਇਆ ਜੀਓ। ਜੋ ਮਨੁੱਖ ਹਮੇਸ਼ਾ ਹੀ ਗੁਰੂ ਦੇ ਅੱਗੇ ਮਨ ਬੁੱਧ ਦੇ ਵਿੱਚ ਸਾਧ ਸੰਗਤ ਸੁਰਤ ਜੋੜ ਕੇ ਨਾਮ ਜਪਦਾ, ਉਹ ਵਾਹਿਗੁਰੂ ਜੀ ਨੂੰ ਬੰਦਾ ਚੰਗਾ ਲੱਗਦਾ ਹੈਗਾ। ਪ੍ਰਭ ਮਨ ਭਾਵੈ ਤਾਂ ਹੁਕਮ ਸਮਾਵੈ, ਹੁਕਮ ਮਨ ਸੁਖ ਪਾਇਆ।
ਪ੍ਰਭ ਮਨ ਭਾਵੈ
ਤਾਂ ਹੁਕਮ ਸਮਾਵੈ। ਜਿਹੜਾ ਮਨੁੱਖ ਪਰਮਾਤਮਾ ਦੇ ਮਨ ਨੂੰ ਭਾ ਜਾਂਦਾ ਤਾਂ ਉਸੇ ਦੇ ਹੁਕਮ ਦੁਆਰਾ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ। ਜਿਹਨੇ ਹੁਕਮ ਮੰਨਿਆ ਪ੍ਰਵਾਨ ਉਹੀ ਹੈ, ਤੇ ਜਿਹੜਾ ਪ੍ਰਵਾਨ ਹੈ ਉਹੀ ਪਰਮਾਤਮਾ 'ਚ ਸਮਾ ਸਕਦਾ। ਜੀਵਨ ਸਫਲ ਹੋ ਗਿਆ। ਅਨ ਦਿਨ ਜਪਤ ਰਹੈ ਦਿਨ ਰਾਤੀ, ਸਹਜੇ ਨਾਮ ਤੇ ਆਇਆ। ਦਿਨ ਕੀ ਰਾਤ ਕੀ ਉਹ ਪਰਮਾਤਮਾ ਨੂੰ ਜਪਦਾ ਰਹਿੰਦਾ ਹੈਗਾ।
ਉਹਦੇ ਕੋਲ ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਕੁਝ ਵੀ ਨਹੀਂ। ਐਵੇਂ ਥੋੜ੍ਹੀ ਸਾਧ ਸੰਗਤ ਜੀ ਰੱਬ ਦੇ ਵਿੱਚ ਕੋਈ ਸਮਾ ਸਕਦਾ। ਬਿਨਾਂ ਬੰਦਗੀ ਤੋਂ, ਬਿਨਾਂ ਗੁਰੂ ਦੀ ਮਰਿਆਦਾ ਤੋਂ ਜੀਵਨ ਸਫਲ ਹੀ ਨਹੀਂ ਹੋ ਸਕਦਾ। ਨਾਮੋ ਨਾਮ ਮਿਲੀ ਵਡਿਆਈ, ਨਾਨਕ ਨਾਮ ਮਨ ਭਾਵਾਏ। ਸਤਿਗੁਰੂ ਜੀ ਕਥਨ ਕਰਦੇ ਨੇ, ਪਿਆਰੇ ਜੀਓ, ਉਸ ਨਾਮ ਜਪਣ ਵਾਲੇ ਗੁਰਮੁਖ ਜਨ ਨੂੰ ਪਰਮੇਸ਼ਵਰ ਪਰਮਾਤਮਾ ਦੀ ਵਡਿਆਈ ਮਿਲਦੀ ਹੈ, ਜਿਹੜਾ ਨਾਮ ਜਪਦਾ ਹੈਗਾ। ਕਰ ਕਿਰਪਾ ਲਿਓ ਮਿਲਾਏ, ਮਹਿਲ ਹਰ ਪਾਵੈ ਜੀਓ। ਜਿਸ ਗੁਰਮੁਖ ਨੂੰ ਪਰਮੇਸ਼ਵਰ ਪਰਮਾਤਮਾ ਦਇਆ ਦ੍ਰਿਸ਼ਟੀ ਕਰਕੇ ਗੁਰੂ ਦੀ ਸੰਗਤ ਨਾਲ ਮਿਲਾ ਦਿੰਦਾ ਹੈਗਾ। ਕਹਿੰਦੇ ਜਿਹੜੇ ਗੁਰਮੁਖ ਪਿਆਰੇ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਸਤ ਸੰਗਤ ਉਹਨੂੰ ਮਿਲਦੀ ਹੈ ਭਾਈ। ਕਰ ਕਿਰਪਾ ਲਿਓ ਮਿਲਾਏ, ਮਹਿਲ ਹਰ ਪਾਵੈ ਜੀਓ। ਤੇ ਉਹ ਫਿਰ ਬੰਦਗੀ ਕਰਦਾ ਕਰਦਾ, ਨਾਮ ਜਪਦਾ ਜਪਦਾ ਗੁਰਮੁਖ ਆਪਣਾ ਜੀਵਨ ਪਰਮਾਤਮਾ ਗੁਰੂ ਨੂੰ ਸਮਰਪਣ ਕਰ ਦਿੰਦਾ ਹੈ। ਤੇ ਉਹ ਜਿਹੜਾ ਗੁਰਮੁਖ ਪਿਆਰਾ ਹੁੰਦਾ ਨਾ, ਪਰਮਾਤਮਾ ਨੂੰ ਭਾ ਜਾਂਦਾ ਹੈ ਤੇ ਪਰਮੇਸ਼ਵਰ ਪਰਮਾਤਮਾ ਨੂੰ ਆਪਣੇ ਵਿੱਚ ਮਿਲਾ ਲੈਂਦਾ ਹੈ। ਸੋ ਸ੍ਰੀ ਗੁਰੂ ਰਾਮਦਾਸ ਮਹਾਰਾਜ ਸ੍ਰੀ ਗੋਬਿੰਦਵਾਲ ਸਾਹਿਬ ਵਿਖੇ ਜਿੰਨੀ ਵੀ ਸੰਗਤ ਇਕੱਤਰਿਤ ਹੋਈ ਹੈ, ਸਾਰਿਆਂ ਨੂੰ ਪਰਮਾਤਮਾ ਦਾ ਨਾਮ ਕਿਵੇਂ ਜਪਣਾ, ਬੰਦਗੀ ਕਿਵੇਂ ਜਪਣੀ ਹੈ, ਈਸ਼ਵਰ ਚਿੰਤਨ ਕਿਵੇਂ ਕਰਨਾ, ਇਹਦੇ ਬਾਰੇ ਦੱਸ ਰਹੇ ਹਨ। ਸੰਗਤ ਬੜੇ ਸ਼ਰਧਾ ਪ੍ਰੇਮ ਦੇ ਨਾਲ ਸਰਵਣ ਕਰ ਰਹੀ ਹੈ। ਸੋ ਇੰਨੀ ਕੁ ਸੇਵਾ ਪ੍ਰਵਾਨ ਕਰ ਲੈਣਾ ਸੰਗਤ ਜੀ। ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਜੇ ਇੱਥੇ ਤੱਕ ਤੁਸੀਂ ਕਥਾ ਸੁਣ ਰਹੇ ਹੋ, ਇਹਦਾ ਮਤਲਬ ਤੁਸੀਂ ਕਥਾ ਦੇ ਵਿੱਚ ਪੂਰੀ ਹਾਜ਼ਰੀ ਭਰ ਕੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਕਿਰਪਾ ਪ੍ਰਾਪਤ ਕੀਤੀ ਹੈ। ਸੋ ਬਾਕੀ ਸੰਗਤ ਵੀ ਕਿਰਪਾ ਪ੍ਰਾਪਤ ਕਰ ਸਕੇ, ਇਹਦੇ ਲਈ ਇਸ ਕਥਾ ਦੀ ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਲਾਈਕ ਜ਼ਰੂਰ ਕਰਨਾ ਕਿ ਤੁਹਾਨੂੰ ਇਹ ਗੁਰੂ ਦਾ ਜਸ ਬੜਾ ਪਸੰਦ ਆਇਆਗਾ। ਤੇ ਕਮੈਂਟ ਵਿੱਚ ਵਾਹਿਗੁਰੂ ਸ਼ਬਦ ਜ਼ਰੂਰ ਲਿਖ ਦੇਣਾ ਜੀ। ਵੱਧ ਤੋਂ ਵੱਧ ਸੰਗਤ ਨੂੰ ਇਹ ਕਥਾ ਸ਼ੇਅਰ ਕਰ ਦੇਣਾ ਜੀ। ਸੰਗਤ ਜੀ, ਆਪ ਜੀ ਲਾਈਕ ਕਰੋਗੇ, ਕਮੈਂਟ ਕਰੋਗੇ, ਸ਼ੇਅਰ ਕਰੋਗੇ ਤਾਂ ਇਹ ਕਥਾ ਵੱਧ ਤੋਂ ਵੱਧ ਸੰਗਤ ਤੱਕ YouTube channel ਦੁਆਰਾ ਪਤਾ ਨਹੀਂ ਕਿੱਥੇ ਕਿੱਥੇ ਤੱਕ ਪਹੁੰਚੇਗੀ। ਜਿਹੜਾ ਵੀ ਸੁਣੇਗਾ ਉਹਦਾ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ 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 ਵਾਹਿਗੁਰੂ।